ਅੰਬੇਦਕਰ ਸਮਾਜ ਦਲ ਭਾਰਤ ਅਤੇ ਮਿਸ਼ਨ ਹੈਲਥ ਫਾਊਂਡੇਸ਼ਨ ਵੱਲੋਂ ਬਾਬਾ ਭੀਮ ਰਾਓ ਅੰਬੇਦਕਰ ਜੀ ਦਾ 133ਵਾਂ ਜਨਮ ਦਿਨ ਬੜੀ ਧੂਮਧਾਮ ਨਾਲ ਹਾਊਸਿੰਗ ਬੋਰਡ ਵਿੱਚ ਮਨਾਇਆ ਗਿਆ। ਬੱਚਿਆਂ ਨੂੰ ਕਿਤਾਬਾਂ ਅਤੇ ਪੈਨ ਅਤੇ ਉਹਨਾਂ ਵੱਲੋਂ ਕੇਕ ਕੱਟਿਆ ਗਿਆ। ਇਸ ਮੌਕੇ ਤੇ ਅੰਬੇਦਕਰ ਸਮਾਜ ਦਲ ਦੇ ਰਾਸ਼ਟਰੀ ਪ੍ਰਧਾਨ ਸ਼ਨੀ ਦਾਨਵ ਜੀ, ਪੰਜਾਬ ਵਾਈਸ ਪ੍ਰਧਾਨ ਰਮੇਸ਼ ਕੁਮਾਰ ਅਤੇ ਹੋਰ ਅਹੁਦੇਦਾਰ ਮੌਜੂਦ ਸਨ।
ਮੇਰਾ ਨਾਮ ਚਰਨਜੀਤ ਕੁਮਾਰ ਹੈ ਜੀ। ਮੈਂ ਮਿਸ਼ਨ ਹੈਲਥ ਫਾਊਂਡੇਸ਼ਨ ਤੋਂ ਪ੍ਰੈਜ਼ੀਡੈਂਟ ਹਾਂ ਔਰ ਅੱਜ ਜੋ ਇਹ ਮਹਾਨ ਸ਼ਖਸੀਅਤ, ਸਾਡੇ ਭਾਰਤ ਰਤਨ ਡਾਕਟਰ ਭੀਮ ਰਾਓ ਅੰਬੇਦਕਰ ਜੀ, ਜੋ ਅੱਜ ਉਹਨਾਂ ਦਾ 133ਵਾਂ ਜਨਮ ਦਿਨ ਹੈ, ਉਸ ਜਨਮ ਦਿਨ ਦੇ ਮੌਕੇ ਤੇ ਮਿਸ਼ਨ ਹੈਲਥ ਫਾਊਂਡੇਸ਼ਨ ਵੱਲੋਂ ਹਾਊਸਿੰਗ ਬੋਰਡ ਕਲੋਨੀ ਦੇ ਵਿੱਚ ਜੋ ਭੈਣ ਜੀ ਰੇਖਾ, ਜੋ ਗਰੀਬ ਘਰ ਦੇ ਬੱਚਿਆਂ ਨੂੰ ਪੜ੍ਹਾਉਂਦੇ ਆ, ਉਹਨਾਂ ਬੱਚਿਆਂ ਵਾਸਤੇ ਅੱਜ ਕਾਪੀਜ਼ ਔਰ ਸਟੇਸ਼ਨਰੀ ਦਾ ਇੰਤਜ਼ਾਮ ਕੀਤਾ ਗਿਆ।
ਮੇਰੀ ਬੇਨਤੀ ਹੈ, 1 ਮਿੰਟ ਚ ਉੱਤੇ ਆ ਜਾਓ।
ਉਹਨਾਂ ਬੱਚਿਆਂ ਨੂੰ ਕਾਪੀਜ਼ ਔਰ ਸਟੇਸ਼ਨਰੀ ਜਿਹੜੀਆਂ ਉਹ ਮੁਹੱਈਆ ਕਰਾਈਆਂ ਗਈਆਂ ਮਿਸ਼ਨ ਹੈਲਪ ਫਾਊਂਡੇਸ਼ਨ ਵੱਲੋਂ।
ਹੋਰ ਕੀ ਕੀ ਉਪਰਾਲੇ ਆਉਣ ਵਾਲੇ ਟਾਈਮ ਦੇ ਵਿੱਚ ਤੁਹਾਡੀ ਫਾਊਂਡੇਸ਼ਨ ਵੱਲੋਂ ਕੀਤੇ ਜਾਣਗੇ?
ਦੇਖੋ ਚੰਦਨ ਜੀ, ਮੈਂ ਦੱਸਣਾ ਚਾਹੁੰਦਾ ਕਿ ਸਾਡੀ ਜੋ NGO ਹੈ, ਉਹਦਾ ਨਾਮ ਹੀ ਮਿਸ਼ਨ ਹੈਲਪ ਫਾਊਂਡੇਸ਼ਨ ਹੈ। ਅਸੀਂ ਇਹ ਫਾਊਂਡੇਸ਼ਨ ਜਿਹੜੀ ਹੈ, ਉਹ ਲੋੜਵੰਦ ਲੋਕਾਂ ਦੀ ਮਦਦ ਵਾਸਤੇ ਬਣਾਈ ਹੈ ਔਰ ਪਿਛਲੇ ਸਮੇਂ ਦੇ ਵਿੱਚ ਸਾਡੀ ਮਿਸ਼ਨ ਹੈਲਪ ਫਾਊਂਡੇਸ਼ਨ ਦੇ ਵੱਲੋਂ ਖੂਨਦਾਨ ਕੈਂਪ ਲਗਾਇਆ ਗਿਆ ਦੋ ਵਾਰ ਔਰ ਜੇ ਗਰੀਬ ਧੀਆਂ ਦੇ ਵਿਆਹ ਵੀ ਕੀਤੇ ਗਏ ਨੇ ਔਰ ਬਹੁਤ ਸਾਰੇ ਜਿਹੜੇ ਵਿਧਵਾ ਭੈਣਾਂ ਨੇ, ਉਹਨਾਂ ਨੂੰ ਰਾਸ਼ਨ ਮੁਹੱਈਆ ਕਰਾਉਂਦੀ ਹੈ NGO ਔਰ ਬਹੁਤ ਸਾਰੇ ਐਸੇ ਲੋਕ ਨੇ ਜੋ ਬਿਮਾਰ ਸਨ ਔਰ ਆਪਣਾ ਇਲਾਜ ਕਰਾਉਣ ਦੇ ਵਿੱਚ ਅਸਮਰਥ ਸੀ, ਉਹਨਾਂ ਦਾ ਪਰਿਵਾਰ ਵੀ ਇਲਾਜ ਕਰਾਉਣ 'ਚ ਅਸਮਰਥ ਸੀ ਔਰ ਸਾਡੀ NGO ਨੇ ਉਹਨਾਂ ਦਾ ਇਲਾਜ ਕਰਵਾਇਆ ਔਰ ਇਸ ਵੇਲੇ ਉਹ ਜਿਹੜੇ ਮਰੀਜ਼ ਨੇ, ਉਹ ਆਪਣੇ ਘਰਾਂ ਦੇ ਵਿੱਚ ਤੰਦਰੁਸਤ ਨੇ। ਸਾਡੀ ਮਿਸ਼ਨ ਹੈਲਪ ਫਾਊਂਡੇਸ਼ਨ ਜਿਹੜੀ ਹੈ, ਉਹ ਸਮੇਂ-ਸਮੇਂ ਤੇ ਹਰ ਲੋੜਵੰਦ ਦੀ ਮਦਦ ਕਰਦੀ ਰਹਿੰਦੀ ਹੈ।
ਮੇਰਾ ਨਾਮ ਪਵਨ ਸੱਭਰਵਾਲ ਹੈ ਜੀ, ਮੈਂ ਮਿਸ਼ਨ ਹੈਲਪ ਫਾਊਂਡੇਸ਼ਨ ਦਾ ਚੇਅਰਮੈਨ ਹਾਂ ਜੀ। ਜਿਹੜਾ ਉਪਰਾਲਾ ਵਾ ਸਰ, ਉਹ ਬੱਚਿਆਂ ਦੇ ਲਈ ਕੀਤਾ ਗਿਆ, ਜਿਹੜੇ ਬੱਚੇ ਸਰਕਾਰੀ ਸਕੂਲ 'ਚ ਪੜ੍ਹਦੇ ਆ ਔਰ ਸਾਡੇ ਭੈਣ ਆ ਸਿਸਟਰ ਰੇਖਾ ਜੀ, ਉਹ ਫ੍ਰੀ ਆਫ ਕੋਸਟ ਸਰਕਾਰੀ ਬੱਚਿਆਂ ਨੂੰ ਪੜ੍ਹਾ ਰਹੇ ਟਿਊਸ਼ਨਾਂ। ਅਸੀਂ ਉਹਨਾਂ ਲਈ ਉਪਰਾਲਾ ਕੀਤਾ ਹੈ ਔਰ ਬਾਬਾ ਸਾਹਿਬ ਅੰਬੇਦਕਰ ਦੀ ਜਯੰਤੀ ਦੇ ਉਪਲਕਸ਼ ਦੇ ਵਿੱਚ ਉਪਰਾਲਾ ਕੀਤਾ ਗਿਆ।
ਅਜੇ ਜੀ ਉੱਤੇ ਆ ਜਾਓ, ਸਾਥੀ ਸਾਰੇ ਆ ਜਾਓ, ਸਾਰਿਆਂ ਨੂੰ ਸਰੋਪੇ ਪੈਣੇ, ਜਿਹੜੇ ਥੱਲੇ ਖੜੇ ਆ ਉਹ ਵੀ ਆ ਜਾਓ।
ਕੀ ਕੀ ਉਪਰਾਲੇ ਕੀਤੇ ਜਾਂਦੇ?
ਸਾਡੀ ਫਾਊਂਡੇਸ਼ਨ ਵੱਲੋਂ ਜਿਹੜੇ ਗਰੀਬ ਪਰਿਵਾਰ ਆ, ਜਿਨ੍ਹਾਂ ਕੋਲ ਸੰਸਕਾਰ ਲਈ ਪੈਸੇ ਨਹੀਂ ਹੁੰਦੇ, ਸਾਡੀ ਮਿਸ਼ਨ ਹੈਲਪ ਫਾਊਂਡੇਸ਼ਨ ਵੱਲੋਂ ਸੰਸਕਾਰ ਕਰਵਾਏ ਜਾਂਦੇ ਆ। ਜਿਹੜੀਆਂ ਵਿਧਵਾ ਭੈਣਾਂ, ਉਹਨਾਂ ਨੂੰ ਰਾਸ਼ਨ ਦੀ ਸੁਵਿਧਾ ਦਿੱਤੀ ਜਾਂਦੀ ਆ ਔਰ ਜਿਹੜੇ ਗਰੀਬ ਪਰਿਵਾਰ ਆ, ਜਿਹੜੇ ਪੈਨਸਲਾਂ, ਕਾਪੀਆਂ, ਪੈਨ ਨਹੀਂ ਲੈ ਸਕਦੇ, ਉਹਨਾਂ ਨੂੰ ਸਾਡੀ ਸੰਸਥਾ ਜਿਹੜੀ ਆ, ਉਹ ਇਹਨਾਂ ਚੀਜ਼ਾਂ ਦੀ ਜ਼ਰੂਰਤ ਪੂਰੀ ਕਰਦੀ ਹੈ ਜੀ।